ਆਪਦੇ ਮਾਂ-ਬਾਪ ਤੇ 12 ਪਤਨੀਆਂ ਨੂੰ ਮਾਰਿਆ ਸਿਰਫ ਬੀਮੇ ਦੇ ਪੈਸੇ ਦੇ ਚੱਕਰ ਦੇ ਵਿੱਚ। ਤੇ ਜਦੋਂ 13ਵੀਂ ਪਤਨੀ ਨੂੰ ਪਤਾ ਲੱਗਾ ਕਿ ਇਸ ਨੇ ਉਸ ਦਾ ਵੀ ਬੀਮਾ ਕਰਵਾਤਾ, ਤਾਂ ਉਹ ਸਿੱਧੀ ਪੁਲਿਸ ਦੇ ਕੋਲ ਜਾਂਦੀ ਆ ਤੇ ਉਸ ਦਾ ਕੱਚਾ ਚਿੱਠਾ ਪੁਲਿਸ ਦੇ ਕੋਲ ਖੋਲਤਾ। ਦਰਅਸਲ ਇੱਕ ਮਾਂ ਤੇ ਬੇਟਾ ਇੱਕ ਮੋਟਰਸਾਈਕਲ ਤੇ ਜਾ ਰਹੇ ਸੀ, ਸਾਲ ਸੀ 2017 ਦਾ, ਤੇ ਕਿਸੇ ਅਨਨੋਨ ਗੱਡੀ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਬੇਟਾ ਮਾਂ ਨੂੰ ਲੈ ਕੇ ਹਸਪੀਟਲ ਪਹੁੰਚਦਾ ਤੇ ਦੱਸਦਾ ਕਿ ਅਸੀਂ ਬਾਈਕ ਤੇ ਜਾ ਰਹੇ ਸੀ ਤੇ ਕਿਸੇ ਅਨਨੋਨ ਗੱਡੀ ਨੇ ਟੱਕਰ ਮਾਰਤੀ, ਮਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਤੇ ਉਹ ਮਰ ਗਈ। ਹੁਣ ਮਾਂ ਦੀ ਮੌਤ ਰੋਡ ਐਕਸੀਡੈਂਟ ਦੇ ਵਿੱਚ ਹੋਈ ਸੀ ਤੇ ਪੁਲਿਸ ਨੇ ਵੀ ਇਹ ਲਿਖ ਕੇ ਦਿੱਤਾ ਤੇ ਗੱਲ ਆਈ ਗਈ ਹੋ ਗਈ। ਇਸ ਤੋਂ ਬਾਅਦ ਠੀਕ 5 ਸਾਲ ਗੁਜ਼ਰਦੇ ਨੇ ਤੇ ਸਾਲ 2022 ਆ ਗਿਆ। ਉਹੀ ਆਦਮੀ ਇੱਕ ਦਿਨ ਆਪਦੀ ਪਤਨੀ ਨੂੰ ਲੈ ਕੇ ਹਸਪੀਟਲ ਦੇ ਵਿੱਚ ਪਹੁੰਚਦਾ। ਪਤਨੀ ਕੁਝ ਦਿਨਾਂ ਤੋਂ ਬਿਮਾਰ ਸੀ, ਪਰ ਹੈਰਾਨੀਜਨਕ ਤਰੀਕੇ ਨਾਲ ਹਸਪੀਟਲ ਲਿਜਾਣ ਤੋਂ ਅਗਲੇ ਦਿਨ ਹੀ ਪਤਨੀ ਦੀ ਮੌਤ ਹੋ ਗਈ ਤੇ ਇੱਥੇ ਵੀ ਕੋਈ ਲਿਖਤ ਪੜਤ ਨਹੀਂ ਹੁੰਦੀ ਤੇ ਕਿਉਂਕਿ ਬਿਮਾਰ ਸੀ ਤੇ ਹਸਪੀਟਲ ਦੇ ਵਿੱਚ ਮੌਤ ਹੋ ਗਈ ਸੀ। ਤੇ ਫਿਰ 2022 ਤੋਂ ਬਾਅਦ 3 ਸਾਲ ਗੁਜ਼ਰਦੇ ਨੇ ਤੇ ਤੀਸਰੀ ਮੌਤ ਹੁੰਦੀ ਹੈ ਤੇ ਤੀਸਰਾ ਮਰਨ ਵਾਲਾ ਸੀ ਇਸ ਆਦਮੀ ਦਾ ਪਿਤਾ। ਦਰਅਸਲ ਉਹ ਪਿਤਾ ਨੂੰ ਲੈ ਕੇ ਇੱਕ ਹਸਪੀਟਲ ਦੇ ਵਿੱਚ ਜਾਂਦਾ ਤੇ ਕਹਿੰਦਾ ਕਿ ਮੇਰੇ ਪਿਤਾ ਦਾ ਐਕਸੀਡੈਂਟ ਹੋ ਗਿਆ, ਉਸ ਨੂੰ ਸੱਟ ਲੱਗੀ ਆ। ਪਰ ਹਸਪੀਟਲ 'ਚ ਅਗਲੇ ਹੀ ਦਿਨ ਉਸਦੇ ਪਿਤਾ ਦੀ ਵੀ ਮੌਤ ਹੋ ਜਾਂਦੀ ਆ। ਇਤਫਾਕ ਦੀ ਗੱਲ ਸੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਦੋ ਹਾਦਸੇ ਰੋਡ ਐਕਸੀਡੈਂਟ ਸੀ ਤੇ ਸਿਰਫ ਬੇਟਾ ਬਚਿਆ। ਹੁਣ ਇੱਕ ਅਜੀਬ ਚੀਜ਼ ਸੀ ਕਿ ਇਸ ਬੇਟੇ ਨੇ ਇਹਨਾਂ 8 ਸਾਲਾਂ ਦੇ ਵਿੱਚ ਆਪਦੇ ਪਿਤਾ ਦੇ ਕਰੀਬ 64 ਇੰਸ਼ੋਰੈਂਸ ਕਰਵਾ ਰੱਖੇ ਸੀ। ਇਹੀ ਨਹੀਂ, ਇਸ ਨੇ ਚਾਰ ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦੀਆਂ ਜੋ ਕਿ ਲੋਨ ਦੇ ਉੱਤੇ ਖਰੀਦੀਆਂ ਗਈਆਂ ਸੀ ਤੇ ਉਹਨਾਂ ਨੂੰ ਆਪਦੇ ਪਿਤਾ ਦੇ ਨਾਂ ਕਰਵਾ ਰੱਖਿਆ ਸੀ ਤੇ ਜਦੋਂ ਪਿਤਾ ਚੱਲ ਬਸਿਆ ਤਾਂ ਲੋਨ ਵੀ ਮਾਫ ਹੋ ਗਿਆ। ਇਸੇ ਦੌਰਾਨ ਸਤੰਬਰ ਦਾ ਮਹੀਨਾ ਆਉਂਦਾ ਤੇ ਅਲੱਗ-ਅਲੱਗ ਬੀਮਾ ਕੰਪਨੀਆਂ ਦੇ ਕੋਲ ਇੱਕ ਫਾਈਲ ਪਹੁੰਚਦੀ ਆ ਤੇ ਇਹਨਾਂ ਫਾਈਲਾਂ ਨੂੰ ਦੇਖ ਕੇ ਬੀਮਾ ਕੰਪਨੀਆਂ ਦਾ ਵੀ ਸਿਰ ਚਕਰਾ ਗਿਆ। ਸਿਰਫ ਇੱਕ ਕੰਪਨੀ 'ਚ ਹੀ ਉਸਦਾ 39 ਕਰੋੜ ਦਾ ਬੀਮਾ ਸੀ ਜੋ ਉਹਨਾਂ ਨੂੰ ਦੇਣਾ ਵੀ ਪੈਣਾ ਸੀ, ਪਰ ਜਦੋਂ ਸਾਰੀਆਂ ਕੰਪਨੀਆਂ ਦਾ ਬੀਮਾ ਦੇਖਿਆ ਗਿਆ ਤਾਂ ਇਸ ਦਾ ਪ੍ਰੀਮੀਅਮ ਹੀ 30 ਲੱਖ ਰੁਪਏ ਤੋਂ ਉੱਤੇ ਬਣਦਾ ਸੀ। ਤਾਂ ਬੀਮਾ ਕੰਪਨੀਆਂ ਨੇ ਉਸ ਸ਼ਖਸ ਦੀ ਹੈਸੀਅਤ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਇਹ ਬੰਦਾ ਤਾਂ 25 ਤੋਂ 30 ਹਜ਼ਾਰ ਹੀ ਮਹੀਨੇ ਦਾ ਕਮਾਉਂਦਾ ਤੇ ਹੁਣ ਇਸ ਤੇ ਉਹਨਾਂ ਨੂੰ ਹੋਰ ਵੀ ਸ਼ੱਕ ਹੋ ਚੁੱਕਿਆ ਸੀ। ਪਰ ਇਸੇ ਦੌਰਾਨ ਇੱਕ ਹੋਰ ਚੀਜ਼ ਹੁੰਦੀ ਹੈ। ਇੱਕ ਔਰਤ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਜਾਨ ਨੂੰ ਮੇਰੇ ਪਤੀ ਤੋਂ ਹੀ ਖਤਰਾ, ਕਿਉਂਕਿ ਉਸ ਨੇ ਮੇਰੇ ਨਾਮ ਤੇ 3 ਕਰੋੜ ਦਾ ਬੀਮਾ ਕਰਵਾ ਰੱਖਿਆ ਤੇ ਅੱਜ ਤੱਕ ਜਿਸ ਦਾ ਵੀ ਬੀਮਾ ਉਸਨੇ ਕਰਵਾਇਆ ਉਹ ਮਰ ਗਿਆ। ਮੇਰੇ ਤੇ ਵੀ ਇੱਕ ਵਾਰ ਉਸਨੇ ਹਮਲਾ ਕੀਤਾ ਸੀ ਪਰ ਮੈਂ ਬਚ ਗਈ। ਤੇ ਇਹ ਇਸੇ ਸ਼ਖਸ ਯਾਨੀ ਕਿ ਵਿਸ਼ਾਲ ਸਿੰਘਲ ਦੀ ਚੌਥੀ ਪਤਨੀ ਸੀ। ਪੁਲਿਸ ਵੱਲੋਂ ਇਸ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਤਾਂ ਇੱਕ ਕਹਾਣੀ ਸਾਹਮਣੇ ਆਉਂਦੀ ਹੈ। ਦਰਅਸਲ 2017 ਦੇ ਵਿੱਚ ਜੋ ਉਸ ਦੀ ਮਾਂ ਦੀ ਮੌਤ ਹੋਈ ਸੀ, ਉਹ ਇੱਕ ਟੈਸਟ ਸੀ ਇਹ ਜਾਣਨ ਦਾ ਕਿ ਕੀ ਇੰਸ਼ੋਰੈਂਸ ਦੀ ਰਕਮ ਆਸਾਨੀ ਦੇ ਨਾਲ ਆ ਜਾਂਦੀ ਹੈ ਜਾਂ ਨਹੀਂ। ਤੇ ਇਸੇ ਵਜ੍ਹਾ ਦੇ ਕਾਰਨ ਉਸਨੇ ਮਾਂ ਦਾ ਬੀਮਾ ਕਰਾਇਆ, ਉਸਦੇ ਸਿਰ ਦੇ ਵਿੱਚ ਕੁਝ ਮਾਰ ਕੇ ਉਸ ਨੂੰ ਮਾਰਤਾ, ਜਿਸ ਦੇ ਉਸ ਨੂੰ 25 ਲੱਖ ਰੁਪਏ ਮਿਲੇ ਸੀ। ਹੁਣ ਉਸਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਸੀ ਤੇ ਫਿਰ ਉਸਨੇ ਆਪਦੀ ਪਹਿਲੀ ਪਤਨੀ ਦਾ ਬੀਮਾ ਕਰਵਾਇਆ ਤੇ ਨਾਲ ਹੀ ਉਸਨੇ ਆਪਦੇ ਪਿਤਾ ਦਾ ਬੀਮਾ ਵੀ ਕਰਵਾਉਣਾ ਸ਼ੁਰੂ ਕਰਤਾ। ਤੇ ਜਦੋਂ ਪਤਨੀ ਦੀ ਮੌਤ ਹੋਈ ਤਾਂ ਨੋਮਨੀ ਦੇ ਤੌਰ ਤੇ ਉਸ ਨੂੰ 80 ਲੱਖ ਰੁਪਏ ਮਿਲੇ ਤੇ ਉਸਨੇ ਆਪਦੀ ਪਤਨੀ ਨੂੰ ਮਾਰਨ ਦੇ ਲਈ ਸਲੋ ਪੁਆਇਜ਼ਨ ਦਾ ਯੂਜ਼ ਕੀਤਾ ਸੀ। ਤੇ ਹੁਣ ਉਸ ਵੱਲੋਂ ਆਪਦੇ ਪਿਤਾ ਦੇ ਵੀ ਬੀਮੇ ਕਰਵਾਉਣੇ ਸ਼ੁਰੂ ਕਰ ਦਿੱਤੇ ਗਏ ਸੀ। ਉਸ ਦੇ ਪਿਤਾ ਦੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ 64 ਬੀਮੇ ਕਰਵਾਏ, ਪਿਤਾ ਦੇ ਨਾਮ ਉੱਤੇ ਮਹਿੰਗੀਆਂ ਕਾਰਾਂ ਦੇ ਉੱਤੇ ਲੋਨ ਵੀ ਲੈਤੇ, ਪਰ ਉਹ ਅਸਲ ਦੇ ਵਿੱਚ ਕੰਮ ਕਰਦਾ ਸੀ ਇੱਕ ਫੋਟੋਗ੍ਰਾਫਰ ਦਾ, ਜਿਸ ਦੇ ਵਿੱਚ ਜ਼ਿਆਦਾ ਕਮਾਈ ਹੈ ਨਹੀਂ ਸੀ, ਪਰ ਉਹ ਹਰ ਮੌਤ ਦੇ ਨਾਲ ਅਮੀਰ ਵੀ ਹੁੰਦਾ ਜਾ ਰਿਹਾ ਸੀ। ਤੇ ਦੂਸਰੇ ਪਾਸੇ 2 ਅਪ੍ਰੈਲ 2025 ਨੂੰ ਪਿਤਾ ਨੇ ਵੀ ਹਸਪਤਾਲ ਦੇ ਵਿੱਚ ਦਮ ਤੋੜਤਾ। ਉਸਨੇ ਸਾਰੇ ਸਰਟੀਫਿਕੇਟ ਵਗੈਰਾ ਲਾ ਕੇ ਪਿਤਾ ਦਾ ਇੰਸ਼ੋਰੈਂਸ ਕਲੇਮ ਕਰਤਾ। 64 ਚੋਂ ਦੋ ਇੰਸ਼ੋਰੈਂਸ ਦੇ ਪੈਸੇ ਆ ਵੀ ਗਏ, ਪਰ ਕੰਪਨੀਆਂ ਖੁਦ ਵੀ ਇਨਵੈਸਟੀਗੇਟ ਕਰ ਰਹੀਆਂ ਸੀ ਤੇ ਇਸੇ ਦੌਰਾਨ ਕੰਪਨੀਆਂ ਨੂੰ ਪਤਾ ਲੱਗਦਾ ਕਿ ਉਸਨੇ ਪਹਿਲਾਂ ਵੀ ਆਪਣੀ ਪਤਨੀ ਤੇ ਮਾਂ ਦੇ ਬੀਮੇ ਕਰਵਾਏ ਸੀ ਤੇ ਉਹ ਮਰ ਗਈਆਂ ਤੇ ਉਸ ਤੋਂ ਬਾਅਦ ਉਹ ਇੰਸ਼ੋਰੈਂਸ ਲੈ ਚੁੱਕਿਆ। ਹੁਣ ਚੌਥੀ ਪਤਨੀ ਵੀ ਪੁਲਿਸ ਦੇ ਕੋਲ ਗਈ ਕਿ ਇਹ ਮੈਨੂੰ ਵੀ ਮਾਰ ਦੂਗਾ ਬੀਮੇ ਵਾਲੇ ਪੈਸੇ ਦੇ ਚੱਕਰ ਦੇ ਵਿੱਚ। ਪੁਲਿਸ ਨੇ ਇੰਸ਼ੋਰੈਂਸ ਕੰਪਨੀਆਂ ਨੂੰ ਸੱਦਿਆ। ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਸਰ, ਅਸੀਂ ਖੁਦ ਪਰੇਸ਼ਾਨ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਬੰਦਾ 30 ਲੱਖ ਪ੍ਰੀਮੀਅਮ ਭਰਦਾ, ਇੰਨਾ ਵੱਡਾ ਇੰਸ਼ੋਰੈਂਸ ਕਰਵਾਈ ਬੈਠਾ, ਜਦੋਂ ਕਿ ਇਸ ਦੀ ਮਾਲੀ ਹਾਲਤ ਇੰਨੇ ਦੀ ਜੋਗੀ ਹੈ ਨਹੀਂ। ਤਾਂ ਪੁਲਿਸ ਵੱਲੋਂ ਵਿਸ਼ਾਲ ਸਿੰਘਲ ਨੂੰ ਚੱਕ ਲਿਆ ਜਾਂਦਾ, ਤਾਂ ਉਸ ਵੱਲੋਂ ਤਿੰਨੇ ਕਤਲਾਂ ਦੀ ਗੱਲ ਨੂੰ ਕਬੂਲ ਕਰ ਲਿਆ ਜਾਂਦਾ। ਹੁਣ ਉਸ ਦੀ ਪਹਿਲੀ ਪਤਨੀ ਬਾਰੇ ਸਾਨੂੰ ਪਤਾ, ਉਸਨੇ ਮਾਰਤੀ, ਪਰ ਦੂਸਰੀ ਤੇ ਤੀਸਰੀ ਨਾਲ ਕੀ ਕੀਤਾ ਤੇ ਉਹ ਜਿੰਦਾ ਵੀ ਨੇ ਜਾਂ ਇੰਸ਼ੋਰੈਂਸ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਵੀ ਟਪਕਾ ਚੁੱਕਿਆ ਹੈ। ਤੇ ਚੌਥੀ ਪਤਨੀ ਬਚ ਗਈ, ਕਿਉਂਕਿ ਜਦੋਂ ਸਹੁਰਾ ਮਰਿਆ ਤਾਂ ਘਰ ਦੇ ਵਿੱਚ ਇੰਸ਼ੋਰੈਂਸ ਵਾਲੇ ਆਉਣ ਲੱਗ ਗਏ। ਪਤਨੀ ਪੜ੍ਹੀ ਲਿਖੀ ਸੀ ਤਾਂ ਉਸ ਨੂੰ ਪਤਾ ਲੱਗਾ ਕਿ ਇਹ ਅਲੱਗ-ਅਲੱਗ ਕੰਪਨੀ ਵਾਲੇ ਕਿਉਂ ਆ ਰਹੇ ਨੇ। ਤਾਂ ਉਸਨੇ ਪਤੀ ਨੂੰ ਪੁੱਛਿਆ, ਉਸਨੇ ਉਸ ਨੂੰ ਕਿਹਾ ਕਿ ਪਿਤਾ ਦੇ ਨਾਮ ਉੱਤੇ 64 ਇੰਸ਼ੋਰੈਂਸ ਕਰਵਾਏ ਸੀ ਤੇ 30-40 ਕਰੋੜ ਰੁਪਇਆ ਸਾਨੂੰ ਮਿਲੂਗਾ। ਪਰ ਇਸ ਦੇ ਬਾਰੇ ਵਿੱਚ ਪਤਨੀ ਨੂੰ ਵੀ ਪਤਾ ਸੀ ਕਿ ਸ਼ਾਇਦ ਮੇਰੇ ਪਤੀ ਨੇ ਉਸ ਨੂੰ ਟਿਕਾਣੇ ਲਾਇਆ। ਉਸ ਦੇ ਵੀ 3 ਤੋਂ 4 ਕਰੋੜ ਦੇ ਇੰਸ਼ੋਰੈਂਸ ਕਰਵਾ ਰੱਖੇ ਸੀ। ਫਿਰ ਉਸ ਦੀਆਂ ਅੱਖਾਂ ਸਾਹਮਣੇ ਆਪਦੀ ਸੱਸ ਤੇ ਵਿਸ਼ਾਲ ਦੀ ਪਹਿਲੀ ਪਤਨੀ ਦੀ ਵੀ ਕਹਾਣੀ ਘੁੰਮ ਗਈ ਤੇ ਉਹ ਸਿੱਧੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਪਹੁੰਚਦੀ ਆ। ਤੀਸਰੀ ਗੱਲ ਇਹ ਸੀ ਕਿ ਜੋ ਉਸਦੇ ਪਿਤਾ ਦੀ ਮੌਤ ਹੋਈ ਸੀ ਤਾਂ ਉਸ ਨੂੰ ਰਿਪੋਰਟ ਲਿਖਵਾਈ ਸੀ ਕਿ ਸੜਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ, ਕਿਸੇ ਵਾਹੀਕਲ ਦੇ ਟੱਕਰ ਮਾਰਤੀ ਸੀ। ਪਰ ਪੋਸਟਮਾਰਟਮ ਤੋਂ ਪਤਾ ਲੱਗਾ ਕਿ ਉਸ ਦਾ ਮੂੰਹ ਦਬਾ ਕੇ ਹੱਤਿਆ ਕੀਤੀ ਗਈ ਸੀ ਤੇ ਉਹ ਵੀ ਸਿਰ 'ਚ ਵਾਰ ਹੋਣ ਤੋਂ 10 ਘੰਟੇ ਪਹਿਲਾਂ। ਇੱਥੇ ਇਸ ਦੀ ਚੌਥੀ ਪਤਨੀ ਵੱਲੋਂ ਦਾਅਵਾ ਕੀਤਾ ਗਿਆ ਕਿ ਉਸ ਦੇ ਉਸ ਤੋਂ ਪਹਿਲਾਂ ਦੋ ਨਹੀਂ ਬਲਕਿ 12 ਵਿਆਹ ਹੋਏ ਹੋਏ ਨੇ। ਤਾਂ ਸੋਚਣ ਵਾਲੀ ਗੱਲ ਆ ਕਿ ਉਸਨੇ ਪਹਿਲਾਂ 12 ਪਤਨੀਆਂ ਨੂੰ ਮਾਰਤਾ ਜਾਂ ਫਿਰ ਉਹ ਜਿੰਦਾ ਨੇ ਜਾਂ ਫਿਰ ਉਹ ਕਿੱਥੇ ਨੇ। ਪੁਲਿਸ ਇਸ ਦੀ ਵੀ ਜਾਂਚ ਕਰ ਰਹੀ ਆ ਤੇ ਜੇਕਰ ਇਹ ਸੱਚ ਹੋਇਆ ਤਾਂ ਉਸਨੇ ਟੋਟਲ 15 ਮਰਡਰ ਕੀਤੇ ਨੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।